ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਚੜ੍ਹਦੀ ਕਲਾ ਦੀ ਗੱਲ ਤੇ ਐਗਜ਼ਾਮਪਲ ਦੇਖਦੇ ਹਾਂ ਆਪਾਂ। ਉਹ ਤੁਸੀਂ ਸਾਹਮਣੇ ਦਰਖਤ ਦੇਖ ਰਹੇ ਹੋ ਨਾ, ਦੇਖੋ ਬਿਲਕੁਲ ਸੁੱਕਾ, ਉਹਦੇ ਪੱਤੇ ਝੜ ਚੁੱਕੇ ਨੇ ਉਹ ਤੇ ਵਿਚਾਰੇ ਤੇ ਮਤਲਬ ਉਹਦਾ ਜਿਵੇਂ ਕਈ ਵਾਰ ਇਨਸਾਨ, ਕਿਸੇ ਇਨਸਾਨ ਤੇ ਇੱਦਾਂ ਦਾ ਟਾਈਮ ਆਉਂਦਾ ਕਿ ਉਹਦਾ ਸਾਰਾ ਕੁਛ ਹੀ ਖਤਮ ਹੋ ਜਾਂਦਾ, ਸਭ ਕੁਛ ਉਹਦੇ ਕੋਲੋਂ ਚਲੇ ਜਾਂਦਾ, ਝੜ ਜਾਂਦਾ, ਜਿਵੇਂ ਇਹ ਪੱਤੇ ਝੜੇ ਨੇ, ਹਨਾ। ਤੇ ਆਹ ਦੇਖੋ ਨਾਲ ਇੱਧਰ ਥੋੜ੍ਹਾ ਟਰੀ ਦਿਖਦਾ, ਇਹ ਥੋੜ੍ਹਾ ਹਰਾ ਵੀ ਆ, ਚਲੋ ਇਹਦਾ ਟਾਈਮ ਹਜੇ ਚੰਗਾ ਚੱਲ ਰਿਹਾ, ਪਰ ਟਾਈਮ ਆਉਣਾ ਉਸ ਦਰਖਤ ਦਾ ਵੀ, ਉਹਨੇ ਵੀ ਹਰਾ ਹੋਣਾ, ਉਹਦੇ ਤੇ ਬਹੁਤ ਸੋਹਣੇ ਮਤਲਬ ਕਿ ਪੱਤੇ ਆਉਣਗੇ, ਹੈ ਨਾ, ਖੂਬਸੂਰਤ। ਜਿੱਦਾਂ ਆਪਣੀ ਵੀ ਲਾਈਫ 'ਚ ਜੋਏ ਐਂਡ ਸੋਰੋ, ਦੁੱਖ ਸੁੱਖ ਚੱਲਦੇ ਰਹਿੰਦੇ ਨੇ, ਪਰ ਇੱਕ ਮਨੁੱਖ ਆ ਜਿਹੜਾ ਕੁਦਰਤ ਨੂੰ ਸਮਝ ਨਹੀਂ ਪਾ ਰਿਹਾ। ਦੇਖੋ ਦਰਖਤ ਆਰਾਮ ਨਾਲ ਅਡੋਲ ਅਵਸਥਾ 'ਚ ਖੜ੍ਹਾ ਤੇ ਕਦੇ ਨਾ ਕਦੇ ਇਹਦੇ ਹਰੇ ਪੱਤੇ ਹੋ ਜਾਣੇ ਆ। ਗੁਰੂ ਨਾਨਕ ਸਾਹਿਬ ਨੇ ਵੀ ਕਿਹਾ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਵੀ ਪਰਮਾਤਮਾ ਦੇ ਭਾਣੇ ਨੂੰ ਮੰਨੋ, ਇਹ ਹੁਕਮ ਆ। ਆਉਂਦੀਆਂ ਜਾਂਦੀਆਂ ਚੀਜ਼ਾਂ, ਦੁੱਖ ਸੁੱਖ ਪਾਰਟ ਆਫ our life ਆ, ਪਰ ਆਪਣੀਆਂ ਦੁੱਖ ਤਕਲੀਫਾਂ ਅਸੀਂ ਹੋਲਡ ਕਰ ਲੈਂਦੇ ਹਾਂ। ਅਸੀਂ ਕਹਿੰਦੇ ਹਾਂ ਪਤਾ ਨਹੀਂ ਸੁੱਖ ਆਉਣਾ ਹੀ ਨਹੀਂ, ਸਾਡੀ ਤਾਂ ਜ਼ਿੰਦਗੀ ਰੁਕ ਗਈ, ਸੁਸਾਈਡ ਕਰ ਲੈਂਦੇ ਹਾਂ, ਡਿਪਰੈਸ਼ਨ ਚਲ ਜਾਂਦੇ ਹਾਂ, ਦਵਾਈਆਂ ਲੈਂਦੇ ਹਾਂ। ਹੁਣ ਇਹ ਦਰਖਤ ਆਪਾਂ ਨੂੰ ਜਮਾਂ ਹੀ ਬੇਕਾਰ ਲੱਗ ਰਿਹਾ, ਪਰ ਕੁਝ ਦਿਨਾਂ 'ਚ ਇਸਨੇ ਪੁੰਗਰ ਕੇ ਖੂਬਸੂਰਤ ਲੱਗਣ ਲੱਗ ਜਾਣਾ। ਸੋ ਜ਼ਿੰਦਗੀ ਬਹੁਤ ਖੂਬਸੂਰਤ ਆ, ਪਰ ਅਸੀਂ ਬੈਡ ਸੋਚ ਕੇ ਬੇਕਾਰ ਕਰ ਰਹੇ ਹਾਂ। ਪਰਮਾਤਮਾ ਨੇ ਚੜ੍ਹਦੀ ਕਲਾ ਲਈ ਸਾਨੂੰ ਜ਼ਿੰਦਗੀ ਬਖਸ਼ੀ ਹੈ। ਐਗਜ਼ਾਮਪਲ ਦੇ ਤੌਰ 'ਤੇ ਦਰਖਤ ਆ, ਦੇਖਿਓ ਜਦੋਂ ਇਹ ਹਰਾ ਹੋ ਗਿਆ ਉਦੋਂ ਵੀ ਵੀਡੀਓ ਪਾਵਾਂਗੇ ਆਪਾਂ। ਮਤਲਬ ਸੁੱਖ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਆਉਣੇ ਹੀ ਆਉਣੇ ਨੇ। ਤੇ ਜਿਵੇਂ ਗੁਰੂ ਸਾਹਿਬ ਦਾ ਫਰਮਾਨ ਆ, ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂ ਡੋਲੇ। ਡੋਲੋ ਨਾ ਭਾਈ, ਸਥਿਰ ਰਹੋ, ਰਸਤਾ ਲੱਭੋ, ਕਾਮਯਾਬ ਬਣੋ। ਹੁਣ ਤੁਸੀਂ ਐਗਜ਼ਾਮਪਲ ਦੇਖ ਕੇ ਸਮਝ ਹੀ ਗਏ ਹੋਵੋਗੇ ਕਿ ਸਾਨੂੰ ਪਰਮਾਤਮਾ ਤੇ ਅਟਲ ਵਿਸ਼ਵਾਸ ਰੱਖਣਾ ਚਾਹੀਦਾ, ਅਡੋਲ ਅਵਸਥਾ ਸਥਿਰ ਰਹਿਣਾ ਚਾਹੀਦਾ। ਚਲੋ ਦੁੱਖ ਦੇ ਵਿੱਚ ਮੰਨਿਆ ਕਿ ਥੋੜ੍ਹੀ ਟੈਨਸ਼ਨ ਤਾਂ ਹੁੰਦੀ ਆ ਸਭ ਨੂੰ, ਇਹ ਜ਼ਿੰਦਗੀ ਆ, ਅਸੀਂ ਰੱਬ ਨਹੀਂ ਹੈਗੇ, ਇਨਸਾਨ ਆ, ਮਤਲਬ ਟੈਨਸ਼ਨਾਂ ਹੁੰਦੀਆਂ, ਪਰ ਉਹਨੂੰ ਹੈਂਡਲ ਕਿਵੇਂ ਕਰਨਾ, ਆਪਣੇ ਦੁੱਖ ਨੂੰ ਲੰਘਾਉਣਾ ਕਿਵੇਂ ਆ, ਵਾਹਿਗੁਰੂ ਨੂੰ ਨਾਲ ਰੱਖ ਕੇ, ਪਰਮਾਤਮਾ ਦਾ ਨਾਮ ਜਪ ਕੇ ਸੁੱਖ ਕਿਵੇਂ ਹਾਸਲ ਕਰਨਾ ਆਪਾਂ। ਸੋ ਨਾਮ ਜਪਿਆ ਕਰੋ, ਪਰਮਾਤਮਾ ਦਾ ਨਾਮ ਲਓ, ਮੈਡੀਟੇਸ਼ਨ ਕਰੋ। ਜਦੋਂ ਤੁਸੀਂ ਦੁੱਖ 'ਚ ਹੋ ਤਾਂ ਬਰੀਥਿੰਗ ਐਕਸਰਸਾਈਜ਼ ਕਰੋ। ਮਤਲਬ ਉਸ ਟਾਈਮ ਨੂੰ ਵੀ ਇਹ ਸੋਚੋ ਕਿ ਇਹ ਟਾਈਮ ਲੰਘ ਜਾਣਾ, ਚੰਗਾ ਟਾਈਮ ਆਉਣਾ, ਹੁਣ ਚੰਗੇ ਟਾਈਮ ਨੂੰ ਫੀਲ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।